ਮੁੰਡਾ ਟੀਕੇ ਲਾਉਂਦਾ।
ਨਸ਼ੇ ਦੇ?
ਚਿੱਟੇ ਦੇ, ਹਾਂ।
ਚਿੱਟੇ ਦੇ।
ਹੋਰ ਗੋਲੀਆਂ ਖਾਂਦਾ, ਸਾਰੇ ਨਸ਼ੇ ਕਰਦਾ ਜੀ। ਚੀਜ਼ਾਂ ਵੇਚਤੀਆਂ ਘਰ ਦੀਆਂ ਸਾਰੀਆਂ, ਕੋਈ ਚੀਜ਼ ਨਹੀਂ ਰੱਖੀ, ਸਭ ਕੁਝ ਵੇਚਦਾ। ਬਹੂ ਤੋਂ ਡਰਦਾ ਬਾਹਲਾ।
ਅੱਛਾ।
ਬਹੂ ਕਹਿੰਦੀ ਬੁੜੇ ਦਾ ਰੋਟੀ ਦੇਣੀ ਹੀ ਨਹੀਂ, ਜਮਾ ਨਹੀਂ ਦੇਣੀ ਕਹਿੰਦੀ।
ਹੂੰ। ਹੂੰ।
ਜਾਣੀ ਕਹਿੰਦੀ ਮੈਂ ਰੋਟੀ ਦਊਂਗੀ।
ਹਾਂ।
ਪ੍ਰਾਹੁਣਾ ਤੇ ਕੁੜੀ ਲੜ ਪਏ, ਉਹ ਕਹਿੰਦਾ ਤੂੰ ਲਿਆਈ ਆ ਇਹਨੂੰ ਮਾਸਟਰ ਨੂੰ, ਉਹ ਕਹਿੰਦੀ ਤੂੰ ਲਿਆਈ ਆ, ਇਕੱਲੇ ਆਇਆ।
ਹੂੰ।
ਕਹਿੰਦਾ ਬਸ ਰੋਟੀ। ਮੈਂ ਕਿਹਾ ਭਾਈ ਲੜੋ ਨਾ, ਮੈਂ ਰੋਟੀ ਜਿੱਥੇ ਪਰਮਾਤਮਾ ਨੇ ਲਿਖੀ ਆ ਮੈਨੂੰ ਉੱਥੇ ਹੀ ਖਾਣੀ ਪੈਣੀ। 3 ਮਹੀਨੇ ਰੋਟੀ ਦਿੱਤੀ। ਉਹ ਪਏ ਆ ਬਾਪੂ ਜੀ ਤੁਹਾਡੇ ਲੀੜੇ, ਤੈਅ ਮਾਰ ਕੇ ਧੋ ਕੇ ਰੱਖਤੇ, ਗੱਡੀ ਆਪਦੀ 'ਚ ਰੱਖੋ ਤੇ ਜਾਓ। ਮੈਂ ਇੱਕੋ ਹੀ ਆ ਬਸ ਚਾਹੁੰਦਾ, ਮੈਨੂੰ ਰੱਬ ਮੌਤ ਦੇ ਦੇਵੇ ਬਸ। ਇੱਥੇ ਗੱਲ ਕਰ, ਇਹਨਾਂ ਨੇ ਰੱਖ ਲਿਆ, ਬਹੁਤ ਵਧੀਆ ਕੀਤਾ, ਮੇਰੀ ਜ਼ਿੰਦਗੀ ਬਚਾਤੀ।
ਇਹਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਕਹਿੰਦੇ ਨੇ ਕਿ ਇੱਕ ਪਿਓ ਜਿਹੜਾ ਹੁੰਦਾ ਹੈ, ਸਾਰੇ ਪਰਿਵਾਰ ਦਾ ਜਿਹੜਾ ਹੈ ਖਰਚਾ ਚੱਕਦਾ ਹੈ, ਹਰ ਕਿਸੇ ਨੂੰ ਜਿਹੜਾ ਹੈ ਉਹਦੀ ਖੁਆਇਸ਼ ਦਾ ਜਿਹੜਾ ਆ ਇੱਕ ਧਿਆਨ ਰੱਖਦਾ ਹੈ, ਹਰ ਕਿਸੇ ਦੀ ਇੱਛਾ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦਾ ਹੈ। ਤੇ ਅੱਜ ਇੱਕ ਸਾਡੇ ਨਾਲ ਬਾਪੂ ਜੀ ਨੇ ਜੋ ਕਿ ਆਪਣਾ ਪਰਿਵਾਰ ਛੱਡ ਕੇ ਜਿਹੜਾ ਆਸ਼ਰਮ ਦੇ ਵਿੱਚ ਪਹੁੰਚੇ ਨੇ। ਦੋ ਇਹਨਾਂ ਦੇ ਕੁੜੀਆਂ ਨੇ, ਇੱਕ ਮੁੰਡਾ ਹੈ। ਜੇ ਵਾਈਫ ਦੀ ਗੱਲ ਕਰੀਏ ਤੇ 6 ਸਾਲ ਹੋ ਗਏ ਇਹਨਾਂ ਦੀ ਵਾਈਫ ਨੂੰ ਗਏ ਹੋਏ। ਤੇ ਗੱਲਬਾਤ ਕਰਦੇ ਤੇ ਜਾਂਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਵਧੀਆ।
ਇੱਥੇ ਆ ਕੇ ਠੀਕ ਹੋਇਆ, ਪਿੱਛੇ ਦਾ ਬੁਰਾ ਹਾਲ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਅੱਜ ਹੀ ਆਇਆ ਪਹਿਲੇ ਦਿਨ।
ਅੱਜ ਹੀ ਆਏ ਹੋ। ਤੇ ਕੀ ਹੋਇਆ ਸੀ ਕਿ ਤੁਸੀਂ ਕਹਿ ਰਹੇ ਹੋ ਪਿੱਛੇ ਤਾਂ ਬਹੁਤ ਬੁਰਾ ਹਾਲ ਹੈ, ਕੀ ਕੀ ਹੋਇਆ ਤੁਹਾਡੇ ਨਾਲ?
ਮੁੰਡਾ ਟੀਕੇ ਲਾਉਂਦਾ।
ਇੰਜੈਕਸ਼ਨ ਦੇ, ਨਸ਼ੇ ਦੇ, ਚਿੱਟੇ ਦੇ।
ਚਿੱਟੇ ਦੇ, ਹਾਂ। ਹੋਰ ਗੋਲੀਆਂ ਖਾਂਦਾ, ਸਾਰੇ ਨਸ਼ੇ ਕਰਦਾ ਜੀ।
ਅੱਛਾ, ਤੇ ਮੈਰਿਡ ਹੈ, ਵਿਆਹਿਆ ਹੋਇਆ ਆ?
ਹਾਂ।
ਤੇ ਉਹਨਾਂ ਦੀ ਉਹ ਨਹੀਂ ਰੋਕਦੀ ਵਾਈਫ?
ਨਹੀਂ, ਉਹ ਨਹੀਂ ਰੋਕਦੀ। ਚੀਜ਼ਾਂ ਵੇਚਤੀਆਂ ਘਰ ਦੀਆਂ ਸਾਰੀਆਂ, ਕੋਈ ਚੀਜ਼ ਨਹੀਂ ਰੱਖੀ, ਸਭ ਕੁਝ ਵੇਚਤਾ।
ਹੂੰ।
ਆ ਹੁਣ ਫਰਿੱਜ ਮੇਰੇ, ਮੈਂ ਘਰੇ ਸੀਗੀ, ਇਹ ਘਰੋਂ ਆ ਗਿਆ, ਫਰਿੱਜ ਚੱਕ ਕੇ ਵੇਚਤੀ।
ਹੂੰ।
ਦਾਣੇ ਵਾਲਾ ਢੋਲ, ਦਾਣੇ ਪਾਈ ਦੇ ਜੀ ਇਹਦੇ 'ਚ 10 ਕੁਇੰਟਲ ਦਾ, ਉਹ ਵੇਚਤਾ 1400 'ਚ, ਜਿਹੜਾ 7000 ਦੀ ਚੀਜ਼ ਆਉਂਦੀ ਆ।
ਹੂੰ।
ਹੁਣ ਦੇਖ ਲਓ ਫਰਿੱਜ ਘੱਟ ਤੋਂ ਘੱਟ 10,000 ਦੀ ਤਾਂ ਆਉਂਦੀ ਆਉਂਦੀ ਆ, ਉਹ ਵੀ ਵੇਚਿਆ ਆ।
ਹੂੰ।
ਪੱਖਾ ਪੁੱਖਾ ਚੱਕ ਕੇ ਵੇਚਿਆ, ਕੂਲਰ ਫਰਾ ਪੱਖਾ ਹੀ।
ਹੂੰ।
ਇਹੋ ਜਾਣੀ ਕੋਈ ਚੀਜ਼ ਨਹੀਂ ਛੱਡਦਾ ਘਰ 'ਚ, ਸਭ ਵੇਚਤੀਆਂ।
ਮਤਲਬ ਇੱਕ ਨਸ਼ੇ ਕਰਕੇ ਮੁੰਡੇ ਨੇ ਸਾਰਾ ਕੁਝ ਘਰ ਦਾ ਵੇਚਤਾ, ਇੱਕ ਪਿਓ ਨੂੰ ਜਿਹੜਾ ਕਿ ਰਾਜਾ ਸੀਗਾ ਘਰ ਦਾ, ਉਹਨੂੰ ਮਤਲਬ ਰੋਡ ਤੇ ਲਿਆ ਕੇ ਛੱਡਤਾ।
ਮੈਂ ਮਾਸਟਰ ਸੀ, ਮੈਨੂੰ ਕਹਿੰਦੇ 10,000 ਇੱਥੇ ਲੱਗੂ, ਮੈਂ ਕਿਹਾ 10 ਹੀ ਲੈ ਦਿਓ, ਵੱਧ ਆਪਦੀ ਹਿੰਮਤ ਆ ਸਾਡੀ।
ਅੱਛਾ। ਹੂੰ। ਹੂੰ।
ਤੇ ਜਾਣੀ ਬਹੂ ਤੋਂ ਡਰਦਾ ਬਾਹਲਾ।
ਅੱਛਾ।
ਬਹੂ ਕਹਿੰਦੀ ਬੁੜੇ ਦਾ ਰੋਟੀ ਦੇਣੀ ਹੀ ਨਹੀਂ, ਜਮਾ ਨਹੀਂ ਦੇਣੀ ਕਹਿੰਦੀ।
ਹੂੰ। ਹੂੰ।
ਆ ਮੇਰੇ ਤੋਲੇ ਦੀ ਮੁੰਦੀ ਸੀ, ਮੈਂ 1972 ਦੇ ਵਿੱਚ ਬਣਵਾਈ ਸੀ।
ਹੂੰ। ਹੂੰ।
ਮੈਂ ਉਧਰ ਮਲੂਕਪੁਰ ਹਾਈ ਸਕੂਲ 'ਚ ਪੜ੍ਹਾਉਂਦਾ ਸੀ, ਉਹ ਵੀ ਲੈ ਲਈ।
ਅੱਛਾ, ਕੀ ਕੀ ਪੜ੍ਹਾਉਂਦੇ ਸੀ, ਕਿਹੜਾ ਸਬਜੈਕਟ ਪੜ੍ਹਾਉਂਦੇ ਸੀ?
ਮੈਂ ਤਾਂ ਨਿੱਕੇ ਸਕੂਲ 'ਚ ਸੀ, ਆ ਜਿਹੜੇ ਏਡੇ ਏਡੇ ਬੱਚੇ ਹੁੰਦੇ ਆ, ਸਾਰੇ ਸਬਜੈਕਟ ਹੀ ਇਕੱਲੇ ਨੂੰ ਹੀ ਪੜ੍ਹਾਉਣੇ ਪੈਂਦੇ।
ਹਾਂ। ਅੱਛਾ। ਹੂੰ।
ਰਲ ਮਿਲ ਕੇ ਜਿੰਨੇ ਜਾਣੇ ਉਹਨੇ ਵੰਡ ਲਈ ਦੇ ਆ।
ਤੇ ਦੋ ਕੁੜੀਆਂ ਸੀਗੀਆਂ, ਉਹਨਾਂ ਨੇ ਨੀ ਸਪੋਰਟ ਕੀਤੀ? ਉਹਨਾਂ ਨੇ ਨੀ ਕਿਹਾ ਵੀ ਬਾਪੂ ਜੀ ਨੂੰ ਕਿਉਂ ਕੱਢ ਰਹੇ ਹੋ ਘਰੇ?
ਬਾਪੂ ਜੀ ਦਾ ਸਾਰਾ ਸਮਾਨ ਵੱਡੀ ਕੁੜੀ ਲੈ ਗਈ ਚੱਕ ਕੇ, ਵੰਡ ਲਿਆ ਉਹਨਾਂ ਨੇ।
ਕਿਉਂ?
ਬਸ ਉਹਨਾਂ ਦੀ ਮਰਜ਼ੀ, ਹੁਣ ਕਿਉਂ ਤਾਂ ਆਪਾਂ ਕਹਿ ਨਹੀਂ ਸਕਦੇ।
ਮਤਲਬ ਕਿ ਬਾਪੂ ਜੀ ਨਾਲ ਪਿਆਰ ਨਹੀਂ ਹੈਗਾ, ਬਾਪੂ ਜੀ ਦਾ ਸਮਾਨ ਨਾਲ ਪਿਆਰ ਹੈ।
ਮੈਨੂੰ ਕਹਿੰਦੀ ਰੋਟੀ ਜਾਣੀ ਕਹਿੰਦੀ ਮੈਂ ਰੋਟੀ ਦਊਂਗੀ।
ਹਾਂ।
3 ਮਹੀਨੇ ਰੋਟੀ ਦਿੱਤੀ। ਉਹ ਪਏ ਆ ਬਾਪੂ ਜੀ ਤੁਹਾਡੇ ਲੀੜੇ, ਤੈਅ ਮਾਰ ਕੇ ਧੋ ਕੇ ਰੱਖਤੇ, ਗੱਡੀ ਆਪਦੀ 'ਚ ਰੱਖੋ ਤੇ ਜਾਓ। ਮੈਂ ਗੱਡੀ ਲੈ ਕੇ ਆਇਆ ਇੱਥੇ, ਮਰੂਤੀ ਉਹ ਮੇਰੇ ਵਾਲੀ ਖੜੀ ਆ।
ਹੂੰ ਹੂੰ।
ਤੇ ਕੋਈ ਹਾਲ ਨਹੀਂ, ਬੱਚੇ ਜਾਣੀ ਬਸ।
ਉਮੀਦ ਸੀਗੀ ਕਿ ਔਲਾਦ ਇੱਦਾਂ ਦੀ ਨਿਕਲ ਜੂਗੀ? ਇੰਨੇ ਸੁਪਨੇ ਦੇਖੇ ਆ, ਇੰਨਾ ਕੁਛ ਪਾਲ ਪੋਸ ਕੇ ਵੱਡਾ ਕੀਤਾ ਆ।
ਢਿੱਡ ਤੇ ਬਹਾ ਪਾਲੇ ਆ।
ਹਾਂ।
6 ਸਾਲ ਆਪਾਂ ਬੱਚੇ ਦੇ ਜੰਗਲ ਪਾਣੀ ਵਾਲੇ ਵੀ ਹੱਥ ਧੋਣੇ ਆ, ਉੱਤੇ ਢਿੱਡ ਦੇ ਮੂਤ ਦਿੰਦੇ ਸੀ, ਉਹ ਵੀ ਸਹਿਣਾ, ਮੋਢੇ ਤੇ ਬਾਹਰ ਰੱਖ ਲੈਣ, ਮੋਢੇ ਤੇ ਹੀ ਮੂਤ ਦੇਣਾ।
ਹੂੰ ਹੂੰ ਹੂੰ
ਇਹੋ ਜਿਹੀਆਂ ਹੁੰਦੀਆਂ ਹਰੇਕ ਮਾਂ ਪਿਓ ਚੱਕਦਾ ਤੇ ਪਰ ਬੱਚੇ ਵੱਡੇ ਹੋ ਕੇ ਮਾਂ ਪਿਓ ਨੂੰ ਸਿਆਣਦੇ ਨਹੀਂ।
ਹੂੰ। ਬਿਲਕੁਲ। ਅਹਿਸਾਸ ਹੁੰਦਾ ਹੈ, ਦੁੱਖ ਹੁੰਦਾ ਹੈ ਕਿ ਔਲਾਦ ਇੱਦਾਂ ਦੀ ਹੋਈ ਨਿਕਲ ਗਈ।
ਬਸ ਸੁਣੋ ਹੀ ਨਾ, ਅੰਦਰ ਵੜ ਕੇ ਨਹੀਂ ਕੋਈ ਦੇਖਦਾ।
ਬਿਲਕੁਲ। ਤੇ ਕਿਤੇ ਨਾ ਕਿਤੇ ਕਿਹਾ ਜਾਂਦਾ ਕੁੜੀਆਂ ਨਾਲ ਜ਼ਿਆਦਾ ਪਿਆਰ ਹੁੰਦਾ ਹੈ ਪਿਓ ਦਾ, ਫਿਰ ਕੁੜੀਆਂ ਨੇ ਕਿਉਂ ਨਹੀਂ ਰੱਖਿਆ, ਕਿਉਂ ਨਹੀਂ ਸਾਥ ਦਿੱਤਾ?
ਕੁੜੀਆਂ ਪ੍ਰਾਹੁਣਾ ਤੇ ਕੁੜੀ ਲੜ ਪਏ।
ਹੂੰ
ਉਹ ਕਹਿੰਦਾ ਤੂੰ ਲਿਆਈ ਆ ਇਹਨੂੰ ਮਾਸਟਰ ਨੂੰ, ਉਹ ਕਹਿੰਦੀ ਤੂੰ ਲਿਆਈ ਆ, ਇਕੱਲੇ ਆਇਆ। ਕਹਿੰਦਾ ਬਸ ਰੋਟੀ। ਮੈਂ ਕਿਹਾ ਭਾਈ ਲੜੋ ਨਾ, ਮੈਂ ਰੋਟੀ ਜਿੱਥੇ ਪਰਮਾਤਮਾ ਨੇ ਲਿਖੀ ਆ ਮੈਨੂੰ ਉੱਥੇ ਹੀ ਖਾਣੀ ਪੈਣੀ।
ਹੂੰ। ਬਿਲਕੁਲ। ਤੇ ਆਪਣਾ ਪਰਿਵਾਰ ਛੱਡ ਕੇ ਆ ਗਏ ਹੋ, ਯਾਦ ਆਂਦੀ ਹੈ?
ਯਾਦ ਤੁਰੇ ਫਿਰਨ, ਹੁਣ ਮੈਂ ਕੀ ਕਰਾਂ ਯਾਦ ਨੂੰ ਕੱਲੀ ਨੂੰ।
ਅੱਛਾ, ਜੇ ਅੱਜ ਬੇਬੇ ਹੁੰਦੀ, ਲੱਗਦਾ ਇਹ ਦਿਨ ਦੇਖਣ ਨੂੰ ਮਿਲਣਾ?
ਉਹਦਾ ਫੋਨ ਤੇ ਮੈਨੂੰ ਗਾਲਾਂ ਕੱਢਦਾ ਹੁਣ ਵੀ। ਉਹਦਾ ਤਪ ਤੇਜ ਬਹੁਤ ਸੀ ਮੇਰੇ ਘਰ ਵਾਲੀ ਦਾ।
ਅੱਛਾ।
ਮੈਂ ਆਹ ਦਿਨ ਸਾਨੂੰ ਦੇਖਣੇ ਨਹੀਂ ਪੈਣੇ ਸੀ, ਅਸੀਂ ਇਹਨਾਂ ਨੂੰ ਸਮਾਂ ਘਰੋਂ ਦਵਾ ਦੇਣਾ। 70-80 ਲੱਖ ਦਾ ਘਰ ਆ, 6-7 ਕਮਰੇ ਮੇਰੇ ਵਿਹਲੇ ਪਏ ਆ, ਥੱਲੇ 4 ਚਵਾਰੇ ਆ, ਉੱਤੇ ਸਬਮਰਸੀਬਲ ਮੋਟਰ ਲੱਗੀ ਆ, ਦੂਜੀ ਆ ਟੈਂਕੀ ਵਾਲੀ ਟੂਟੀ ਲੱਗੀ ਆ, ਸਾਰੀਆਂ ਸਹੂਲਤਾਂ ਘਰ 'ਚ ਬਹੁਤ ਵਧੀਆ ਬਣਿਆ ਹੋਇਆ।
ਹੂੰ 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 ਹੂੰ
ਪਰ ਮੈਨੂੰ ਵੜਿਆ ਕੇ ਹੱਥ 'ਚ ਕਰ ਲਿਆ।
ਹੂੰ
ਫਿਰ ਵੀ ਆਪਾਂ ਕਹਿੰਦਾ ਕੁੜੀਆਂ ਨੂੰ ਨਹੀਂ ਹਿੱਸਾ ਦੇਣਾ, ਆਪਾਂ ਸਮਾਨ ਨਹੀਂ ਮੋੜਦੀਆਂ ਫਲਾਣਾ ਜਿਵੇਂ।
ਹੂੰ ਹੂੰ ਹੂੰ।
ਫਿਰ ਭਾਈ ਉਹ ਤੋਂ ਬਾਅਦ ਮੇਰੇ ਤੋਂ ਕਰਾ ਲਿਆ ਵਾ ਘਰ ਦਾ, ਰਜਿਸਟਰੀ ਕਰਾ ਲਈ ਆਪਦੇ ਨੂੰ।
ਅੱਛਾ, ਆਪਣੇ ਨਾਮ ਕਰਾ ਲਈ ਤੁਹਾਡੇ ਮੁੰਡੇ ਨੇ?
ਹਾਂ। ਮਗਰੋਂ ਮੈਨੂੰ ਕਹਿੰਦਾ ਨਿਕਲ ਮੇਰੇ ਘਰੋਂ, ਮੇਰੇ ਨਾਂ ਆ, ਮੈਂ ਜ਼ਿੰਮੇਵਾਰ ਹਾਂ ਇਹਦਾ ਘਰ ਦਾ, ਤੂੰ ਕੀ ਲੱਗਦਾ?
ਅੱਛਾ।
ਤੇ ਹੱਥ ਨੂੰ ਕੀ ਹੋਇਆ ਤੁਹਾਡਾ, ਹੱਥ ਦੀਆਂ ਉਂਗਲਾਂ?
ਇਹ ਹੱਥ 1962 ਚ, ਉਦੋਂ ਆਹ ਕੋਈ ਨਹੀਂ ਸੀ ਇੰਜਣ ਨਾ ਮੋਟਰ, ਕਣਕ ਕੁੱਤਦੇ ਸੀ, ਵਿੱਚ ਰੁੱਗ ਦੇ ਐਂ ਆ ਗਿਆ, ਬਲਦਾਂ ਨਾਲ ਕੁੱਤਦੇ ਹੁੰਦੇ ਸੀ ਕਣਕ।
ਹੂੰ।
ਉਦੋਂ ਹੱਥ ਆ ਗਿਆ, ਵੱਢਿਆ ਗਿਆ। 8ਵੀਂ ਸੀ ਮੈਂ ਉਦੋਂ 1962 ਚ, ਉਦੋਂ ਦਾ ਵੱਢਿਆ ਹੋਇਆ।
ਹੂੰ। ਅੱਛਾ, ਤੇ ਹੈਗੀ ਉਮੀਦ ਕਿ ਮੁੰਡਾ ਆ ਕੇ ਲੈ ਕੇ ਜਾਊਗਾ ਜਾਂ ਕੁੜੀ ਆ ਕੇ ਲੈ ਕੇ ਜਾਊਗੀ?
ਬਿਲਕੁਲ ਨਹੀਂ, ਕਿਸੇ ਨੇ ਨਹੀਂ ਆਉਣਾ।
ਕਿਸੇ ਨੇ ਨਹੀਂ ਆਉਣਾ। ਫੋਨ ਵਗੈਰਾ ਕਰਨਗੇ ਉਹ?
ਫੋਨ ਤਾਂ ਗਾਲਾਂ ਕੱਢਦਾ ਫੋਨ ਤੇ ਤਾਂ।
ਅੱਛਾ।
ਆਹ ਲੈ ਰਿਕਾਰਡਿੰਗ ਸੁਣ ਲਓ।
ਕਿਹਦੀ ਰਿਕਾਰਡਿੰਗ ਹੈ ਇਹ?
ਤੁਹਾਡੇ ਉਹਦੀ ਹੋਈ।
ਤੁਹਾਡੇ ਮੁੰਡੇ ਦੀ?
ਹਾਂ, ਅੱਜ ਮੈਂ ਕਰੀ ਆ।
ਸੋ ਕਿਤੇ ਨਾ ਕਿਤੇ ਬਾਪੂ ਜੀ ਜਿਹੜੇ ਫੋਨ ਹੈ ਉਹਨਾਂ ਦੇ ਵਿੱਚ ਰਿਕਾਰਡਿੰਗ ਹੈ ਉਹਨਾਂ ਦੇ ਫੋਨ ਦੇ ਵਿੱਚ, ਜਿੱਥੇ ਕਿ ਇੱਕ ਮੁੰਡਾ ਜਿਹੜਾ ਹੈ ਆਪਣੀ ਮਤਲਬ ਕਿ ਆਪਣੇ ਪਿਓ ਨੂੰ ਜਿਹੜਾ ਹੈ ਗਾਲਾਂ ਕੱਢ ਰਿਹਾ, ਤੇ ਇਹ ਰਿਕਾਰਡਿੰਗ ਜਿਹੜੀ ਹੈ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ।
ਹਰਜੀਤ ਨੇ ਕੀ ਕੀ ਬੋਲਿਆ ਸੀ, ਸੁਖਜੀਤ ਕੀ ਬੋਲਿਆ ਸੀ, ਆਪਦਾ ਚੇਤੇ ਨਹੀਂ ਇਹਨਾਂ ਦੇ।
ਇਹ ਤਾਂ ਹੁਣ ਤੁਸੀਂ ਮੌਕੇ ਤੇ ਦੇਖ ਲਿਓ ਜਿਹੜਾ ਕੋ ਬੋਲਿਆ ਹੁਣ। ਮੈਂ ਤਾਂ ਤਿੰਨੇ ਮੇਰੇ ਪੁੱਤ ਦੇਖੋ,
ਉਹ ਤੂੰ ਮੇਰੀ ਗੱਲ ਸੁਣ ਲਾ, ਤੂੰ ਆਦਾ ਰੋਟੀ ਖਾਈ ਆ, ਲੜਾਈ ਨਾ ਪਵਾ ਦੁਬਾਰੇ। ਮੈਂ ਤੈਨੂੰ ਦੱਸਤਾ, ਇੱਕ ਤਾਂ ਮਰ ਜੂ ਵਿੱਚੇ ਤੇਰਾ ਨੰਬਰ ਲੱਗ ਜੂ।
ਮੈਂ ਕਿਹਾ ਮੈਂ ਸਾਰਾ ਕੁਝ ਵੇਚ ਦੇਣਾ ਤਾਂ
ਮੈਂ ਤੈਨੂੰ ਇਹ ਦੱਸਤਾ, ਮੈਂ ਜੇਲ੍ਹ ਕੱਟਣੀ ਆ, ਮੈਂ ਤੈਨੂੰ ਦੱਸਤਾ, ਮੈਂ ਛੱਡਣਾ ਨਹੀਂ
ਰੱਖਣਾ ਨਹੀਂ ਪਾਉਂਦਾ।
ਮੈਂ ਤਾਂ ਮਰਿਆ ਹੋਇਆ ਹੀ ਆ ਯਾਰ, ਮੈਂ ਤਾਂ ਜਿਉਂਦਿਆਂ 'ਚ ਹੈ ਹੀ ਨਹੀਂ ਹੁਣ।
ਕੋਈ ਫਿਰ। ਹਾਂ, ਮੈਂ ਤੈਨੂੰ ਇਹ ਦੱਸਦਾ, ਹੁਣ ਤਾਂ ਤੂੰ ਤੁਰਿਆ ਫਿਰਦਾ, ਮੈਂ ਤੈਨੂੰ ਦੱਸਤਾ, ਮੈਂ ਕੋਈ ਨਹੀਂ ਛੱਡਣਾ।
ਜੇ ਤੁਸੀਂ ਤਿੰਨੇ ਹੀ ਇਹੋ ਜਿਹਾ ਕੰਮ ਕਰੀ ਜਾਂਦੇ ਤਾਂ ਮੈਂ ਤਾਂ ਮਰਿਆ ਹੋਇਆ ਹੀ ਆ।
ਹਾਂ, ਤੂੰ ਨਾ ਗਏ ਘਰ ਯਾਰ ਕੁੜੀਆਂ ਦੇ।
ਇਹ ਤੁਹਾਡਾ ਮੁੰਡਾ ਹੈ ਜੋ ਕਿ ਇਦਾਂ ਕਰਕੇ ਬੋਲ ਰਿਹਾ ਤੁਹਾਨੂੰ?
ਹਾਂ, ਹਰਵਿੰਦਰ।
ਹਰਵਿੰਦਰ।
ਹਾਂ, ਹੈਪੀ ਵੀ ਉਹਦਾ ਨਾਂ ਕਹਿੰਦੇ ਆ, ਛੋਟਾ ਨਾਮ ਹੈਪੀ ਆ।
ਅੱਛਾ, ਇਹ ਮਾਂ ਭੈਣ ਦੀਆਂ ਗਾਲਾਂ ਕੱਢ ਰਿਹਾ, ਉਹਨੂੰ ਪਤਾ ਨਹੀਂ ਕਿ ਜਿਸ ਪਿਓ ਤੋਂ ਮੈਂ ਜਨਮ ਲਿਆ ਉਹੀ ਮੈਨੂੰ ਗਾਲਾਂ ਕੱਢੀ ਜਾਂਦਾ, ਆਪਣੀ ਭੈਣਾਂ ਨੂੰ ਹੀ ਗਲਤ ਬੋਲੀ ਜਾਂਦਾ।
ਪੁੱਛੋ ਨਾ, ਅੰਤ ਕੋਈ ਨਹੀਂ ਹੁਣ ਦੱਸ ਹੀ ਨਹੀਂ ਸਕਦਾ। ਜਿਹੜਾ ਕੋਈ ਕਹਿੰਦਾ ਸੁਣ ਲਓ।
ਹਾਂ।
ਆ ਤਾਈਓ ਮੈਂ ਰਿਕਾਰਡਿੰਗ ਕਰੀ ਆ ਬਈ ਸਬੂਤ।
ਹੂੰ।
ਜ਼ਮੀਨ ਆ 2 ਕੁ ਕਨਾਲਾਂ, ਉਹ ਵੀ ਇਹਦੇ ਨਾਂ ਕਰਾ ਬੈਠਾ। ਕਹਿੰਦਾ ਮੈਂ ਵੇਚ ਦੂੰ, ਮਿੱਟੀ ਦੇ ਭਾਅ ਵੇਚ ਦੂੰ, ਫਲਾਨੇ ਦੇ ਭਾਅ ਵੇਚ ਦੂੰ, ਸਿੱਟ ਦੂੰ।
ਹੂੰ।
ਮੈਂ ਕਿਹਾ ਭਰਾਵਾ, ਮੈਂ ਤਾਂ ਤੈਨੂੰ ਕੇਰਾਂ ਦੇ ਚੁੱਕਿਆ, ਹੁਣ ਆਪਾਂ ਇਹ ਤੜਾਉਣੀ ਆ।
ਅੱਛਾ।
ਜ਼ਮੀਨ ਇਹਦੇ ਨਾਂ ਨਹੀਂ ਰਹਿਣ ਦੇਣੀ, ਮੈਂ ਤਾਂ ਹੁਣ ਤਿੰਨਾਂ ਨੂੰ ਦਊਂ ਜਵਾਕਾਂ ਨੂੰ।
ਅੱਛਾ, ਉਹ ਤੁਹਾਡੀ ਜਿਹੜੀ ਨੂੰਹ ਆ ਉਹ ਕਹਿੰਦੀ ਨਹੀਂ ਵੀ ਬਾਪੂ ਜੀ ਨੂੰ ਇੰਨਾ ਪਰੇਸ਼ਾਨ ਕਿਉਂ ਕਰਦੇ ਹੋ ਕੁਛ?
ਬਾਪੂ ਜੀ ਨੂੰ ਉਹ ਕਹਿੰਦੀ ਬਾਪੂ ਨੂੰ ਰੋਟੀ ਨਹੀਂ ਦੇਣੀ, ਤੈਨੂੰ ਤਲਾਕ ਦੇ ਦੂੰ।
ਕੀ ਕਹਿਣਾ ਚਾਹੋਗੇ ਇਦਾਂ ਦੀ ਔਲਾਦਾਂ ਨੂੰ?
ਮੈਂ ਕੀ ਕਹਿਣਾ ਕੀ ਨਾ, ਚੁੱਪ 'ਚ ਹੀ ਫਾਇਦਾ ਬਸ।
ਹੂੰ।
ਫੇਰ ਕਦੇ ਕਦੇ ਮਿੱਠਾ ਹੋ ਜਾਂਦਾ ਬੜਾ, ਕਹਿ ਦਿੰਦਾ ਦੇਖੋ, ਕਹਿੰਦਾ ਤੂੰ ਮੈਨੂੰ ਢਿੱਡ ਤੇ ਮਤਾਇਆ, ਮੈਨੂੰ ਝਾਕੇ ਖੜਾਇਆ, ਮੋਢੇ ਤੇ ਪਾ ਕੇ ਕਹਿੰਦਾ ਉਹ ਦੂਰ ਦੇਖ, ਜਿੰਨੇ ਤੱਕ ਤੇਰੀ ਨਿਗਾਹ ਨਹੀਂ ਜਾਂਦੀ ਉੱਥੇ ਤੱਕ ਮੇਰੀ ਜਾਂਦੀ ਸੀ, ਮੋਢੇ ਦੇ ਉੱਚੇ ਬੈਠੇ ਦੀ।
ਹੂੰ। ਹੂੰ।
ਵਿੱਚੇ ਵਿੱਚੇ ਇਹੋ ਜਿਹੀਆਂ ਮਿੱਠੀਆਂ ਗੱਲਾਂ, ਵਿੱਚੇ ਹੋਰ ਵਿੱਚੇ ਹੋਰ, ਟੀਕੇ ਲਾਉਂਦਾ ਸੀ, ਬੁਰਾ ਹਾਲ ਬਸ।
ਟੀਕੇ ਲਾਉਂਦਾ ਹੈ। ਕਿੰਨੀ ਉਮਰ ਕਿੰਨੀ ਹੋਣੀ ਹੈ?
ਉਮਰ ਉਹਦੀ ਹੈਗੀ ਆ 84 ਦਾ ਜਨਮ ਆ।
84 ਦਾ ਜਨਮ। ਤੇ ਲੱਗਦਾ ਹੈ ਕਿ ਇੰਜੈਕਸ਼ਨ ਲਾ ਰਿਹਾ, ਟੀਕੇ ਲਾ ਰਿਹਾ, ਚਿੱਟਾ ਲੈ ਰਿਹਾ?
ਮੇਰੇ ਸਾਹਮਣੇ ਲਾਉਂਦਾ ਸੀ।
ਅੱਛਾ।
ਕਿਸੇ ਨੂੰ ਕੀ, ਮੈਂ ਬੈਠੇ ਧੱਕੇ ਨਾਲ ਲਾਉਂਦਾ। ਮੈਂ ਬਥੇਰਾ ਕਹਿਣਾ ਮਿੰਟ ਨਾ ਨਾ ਲਾ ਓਏ, ਨਾ ਲਾ, ਮਰ ਜਾਏਗਾ, ਇਕੱਲਾ ਹੈਗਾ।
ਹੂੰ। ਹੂੰ।
ਬਸ ਕੋਈ ਡਰਦਾ ਡਰਦਾ ਨਹੀਂ ਸੀ।
ਤੇ ਪੋਤਰੀ ਪੋਤਰੇ ਹੈਗੇ ਆ?
ਅਜੇ ਨਹੀਂ ਕੋਈ ਹੋਇਆ।
ਤੇ ਬਾਪੂ ਜੀ, ਕੁਝ ਕਹਿਣਾ ਚਾਹੋਗੇ?
ਕੀ ਕਵਾਂ ਹੁਣ ਮੈਂ ਉਹਨਾਂ ਨੂੰ?
ਹੋਰ ਔਲਾਦਾਂ ਨੂੰ ਕੁਝ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਜ਼ਿੰਦਗੀ ਤੋਂ ਕੀ ਸਿੱਖਿਆ?
ਮੈਂ ਕੁਛ ਨਹੀਂ ਕਹਿਣਾ, ਮੈਂ ਤਾਂ ਇੱਥੇ ਆ ਗਿਆ, ਮੇਰਾ ਤਾਂ ਘਰ ਹੁਣ ਆਹਾ, ਉਹ ਘਰ ਨਹੀਂ ਹੈ। ਡਾਕਟਰੀ ਦਾ ਕੋਰਸ ਕਰਾਇਆ ਹੋਇਆ ਨੂੰ ਮੈਂ ਸੰਗਰੂਰ ਤੋਂ ਆਹ ਡੰਗਰ ਹਸਪਤਾਲ 'ਚ ਡੰਗਰਾਂ ਦਾ।
ਅੱਛਾ। ਅੱਛਾ। ਫੇਰ ਵੀ ਡਾਕਟਰ ਨਹੀਂ ਬਣਿਆ ਫਿਰ?
ਪਰ ਬਸ ਪਰਵਾਹ ਨਹੀਂ, ਹੁਣ ਤਾਂ ਲੋਹਾ ਵੱਢਦਾ। ਤੇ ਪਿਛਲੇ ਮਹੀਨੇ ਮੇਰੇ ਤੋਂ 30,000 ਰੁਪਈਆ ਲੈ ਗਿਆ ਖੋਹ ਕੇ।
ਹੂੰ।
ਅੱਜ 10,000 ਲੈ ਲਿਆ, 5 ਮਿੱਠਾ ਹੋ ਕੇ ਲੈ ਲਿਆ, ਫਿਰ 4 ਲੈ ਲਿਆ।
ਅੱਛਾ, ਕੁੱਟਮਾਰ ਵੀ ਕਰਦਾ ਤੁਹਾਡੇ ਨਾਲ?
ਨਹੀਂ, ਕੁੱਟ ਮਾਰ ਅਜੇ ਤੱਕ ਤਾਂ ਨਹੀਂ ਹੋਈ। ਹੁਣ ਮੈਨੂੰ ਕਹਿੰਦਾ ਮੈਂ ਤੇਰੀਆਂ ਲੱਤਾਂ ਦੋਨੋਂ ਤੋੜ ਦੇਣੀਆਂ।
ਅੱਛਾ।
ਮੈਂ ਘਰੇ ਵੜਨਾ ਨਹੀਂ ਜਾ ਕੇ। ਇਹੋ ਜਿਹੇ ਦਾ ਕੀ ਆ, ਮਾਰੇ ਕੁਛ ਮਾਰ ਦੇਵੇ ਜੇ, ਖਣੀ 2 ਮਹੀਨੇ ਆ, ਖਣੀ 3 ਮਹੀਨੇ ਆ, ਬਸ ਕੋਈ ਪਤਾ ਨਹੀਂ ਮੇਰੀ ਜ਼ਿੰਦਗੀ ਦਾ, ਮੈਂ ਤਾਂ ਕੱਲ੍ਹ ਨੂੰ ਭਾਵੇਂ ਮਰ ਜਾਂ।
ਬਿਲਕੁਲ। ਹੂੰ। ਬਿਲਕੁਲ।
ਨਦੀ ਕਿਨਾਰੇ ਰੁੱਖੜਾ, ਉਹ ਜਦੋਂ ਮਰਜ਼ੀ ਨਦੀ ਚੜ੍ਹ ਜੇ, ਰੋੜ ਕੇ ਲੈ ਜਾਂਦੀ ਹੁੰਦੀ ਆ।
ਹੂੰ। ਬਿਲਕੁਲ ਬਿਲਕੁਲ।
ਮੈਂ ਇੱਕੋ ਹੀ ਆ ਬਸ ਚਾਹੁੰਦਾ, ਮੈਨੂੰ ਰੱਬ ਮੌਤ ਦੇ ਦੇਵੇ ਬਸ।
ਨਹੀਂ, ਇੱਦਾਂ ਨਹੀਂ ਬੋਲੀਦਾ।
ਇੱਥੇ ਗੱਲ ਕਰ, ਇਹਨਾਂ ਨੇ ਰੱਖ ਲਿਆ, ਬਹੁਤ ਵਧੀਆ ਕੀਤਾ, ਮੇਰੀ ਜ਼ਿੰਦਗੀ ਬਚਾਤੀ।
ਨਹੀਂ, ਇੱਦਾਂ ਨਹੀਂ ਬੋਲੀਦਾ ਹੁੰਦਾ।
ਕੀ ਕਰਾਂ, ਉਹ ਹੱਲ ਕੀ ਆ? ਰੋਟੀ ਮੈਨੂੰ ਨਹੀਂ ਕੋਈ ਦਿੰਦਾ ਸੀ ਇੱਥੇ, ਰੋਟੀ ਪੱਕੀ ਪਕਾਈ ਤਾਂ ਮਿਲੂ। ਪੈਣ ਨੂੰ ਮੰਜਾ ਮਿਲ ਗਿਆ, ਇਹਨੇ ਮੰਜੇ ਵੀ ਵੇਚਤੇ ਚੱਕ ਕੇ ਘਰੋਂ, ਸਾਰੀ ਚੀਜ਼ ਵੇਚਤੀ ਜੀ, ਕੋਈ ਨਹੀਂ, ਗੇਟ ਗਰਿੱਲਾਂ ਸਭ ਪੱਟ ਕੇ ਵੇਚਿਆ ਲੋਹੇ 'ਚ। ਹੁਣ ਤਾਂ ਕਹਿੰਦਾ ਲੱਤਾਂ ਤੇਰੀਆਂ ਨਾ ਤੋੜੀਆਂ ਕਹੀਂ, ਨਾਲੇ ਕਹਿੰਦਾ ਤੋੜਨ ਦੋਨਾਂ ਪ੍ਰਾਹੁਣਿਆਂ ਦੀਆਂ।
ਅੱਛਾ।
ਕਹਿੰਦਾ ਫੇਰ ਮੈਂ ਜੇਲ੍ਹ ਚਲੇ ਜਾਣਾ।
ਧਮਕੀ ਦਿੰਦਾ ਮਤਲਬ?
ਬਹੁਤ ਇੱਕ ਧਮਕੀ, ਇੱਕ ਧਮਕੀ, ਧਮਕੀਆਂ ਬਣੀਆਂ ਹੀ ਨਹੀਂ ਜਿਹੜੀਆਂ ਕੋਈ ਦੇ ਹੀ ਨਹੀਂ ਸਕਦਾ, ਇਹੋ ਜਿਹੀਆਂ ਦਿੰਦਾ।